ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤਾਂ ਸਾਡਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਸਟਰੀਟ ਸਟਾਈਲ ਪਾਸਤਾ। ਇੱਕਦਮ ਅਲੱਗ ਤਰੀਕੇ ਦੇ ਨਾਲ ਬਣਾਵਾਂਗੇ, ਬਹੁਤ ਹੀ ਜ਼ਿਆਦਾ ਵਧੀਆ ਤੇ ਝਟਪਟ ਬਣ ਜਾਊਗਾ, ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਊਗਾ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਇੱਕ ਕੜਾਹੀ ਦੇ ਵਿੱਚ ਪਾਇਆ ਤੇਲ, ਅੱਧਾ ਕੁ ਚਮਚ ਜਿਹੜਾ ਮੈਂ ਤੇਲ ਪਾਇਆ ਤੇ ਅੱਧੀ ਕੱਟੀ ਹੋਈ ਸ਼ਿਮਲਾ ਮਿਰਚ ਪਾਈ ਹੈ। ਇਹਨੂੰ ਚੰਗੀ ਤਰੀਕੇ ਨਾਲ ਮੈਂ ਭੁੰਨ ਲਿਆ ਆ। ਹਲਕੀ ਜਿਹੀ ਆਪਾਂ ਜਿਹੜਾ ਭੁੰਨ ਲੈਣੀ ਹੈ ਸ਼ਿਮਲਾ ਮਿਰਚ ਪਹਿਲਾਂ। ਤੁਸੀਂ ਚਾਹੋ ਤਾਂ ਲਸਣ ਅਦਰਕ ਵੀ ਪਾ ਸਕਦੇ ਆ ਪਹਿਲਾਂ। ਫਿਰ ਇਹਦੇ ਵਿੱਚ ਮੈਂ ਪਾਇਆ ਪਿਆਜ਼ ਇੱਕ ਕੱਟਿਆ ਹੋਇਆ। ਪਿਆਜ਼ ਨੂੰ ਮੈਂ ਇੱਦਾਂ ਕਿਊਬ ਦੇ ਵਿੱਚ ਕੱਟ ਲਿਆ ਸੀਗਾ, ਤੁਸੀਂ ਬਰੀਕ ਵੀ ਕੱਟ ਸਕਦੇ ਆ। ਪਿਆਜ਼ ਨੂੰ ਵੀ ਚੰਗੀ ਤਰੀਕੇ ਨਾਲ ਭੁੰਨਣ ਤੋਂ ਬਾਅਦ ਵਿੱਚ ਇਹਦੇ ਵਿੱਚ ਮੈਂ ਦੋ ਟਮਾਟਰਾਂ ਦੀ ਪਿਊਰੀ ਪਾਈ ਹੈ। ਦੋ ਟਮਾਟਰਾਂ ਨੂੰ ਮੈਂ ਗ੍ਰਾਈਂਡ ਕਰਕੇ ਪਾਇਆ ਹੈ। ਬਹੁਤ ਹੀ ਅਲੱਗ ਤਰੀਕਾ ਹੈ ਅਤੇ ਇਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਆ। ਇਹਨੂੰ ਚੰਗੀ ਤਰੀਕੇ ਨਾਲ ਪਕਾਉਣ ਤੋਂ ਬਾਅਦ 'ਚ ਇਹਦੇ ਵਿੱਚ ਮੈਂ ਥੋੜ੍ਹੀ ਪਾਈ ਹੈ Tomato sauce, ਥੋੜ੍ਹੀ ਜਿਹੀ ਮਾਇਓਨੀਜ਼, ਥੋੜ੍ਹੀ ਜਿਹੀ ਚਿੱਲੀ ਸੌਸ। ਇਹ ਤਿੰਨੇ ਸੌਸਾਂ ਪਾਈਆਂ ਮੈਂ, ਬਹੁਤ ਹੀ ਥੋੜ੍ਹੀਆਂ ਥੋੜ੍ਹੀਆਂ ਪਾਈਆਂ ਆ, ਤਕਰੀਬਨ ਅੱਧਾ ਅੱਧਾ ਚਮਚ, ਕਿਉਂਕਿ ਟੋਮੈਟੋ ਪਿਊਰੀ ਪਾਈ ਆ, ਉਹਦੇ ਕਰਕੇ ਆਲਰੇਡੀ ਬਹੁਤ ਹੀ ਵਧੀਆ ਗ੍ਰੇਵੀ ਹੈਗੀ ਆਪਣੀ। ਹੁਣ ਇਹਦੇ ਸਵਾਦ ਅਨੁਸਾਰ ਇੱਕ ਲੂਣ ਪਾਇਆ, ਥੋੜ੍ਹੀ ਲਾਲ ਮਿਰਚ ਪਾਈ ਆ ਅਤੇ ਨਾਲ ਹੀ ਔਰਗੈਨੋ ਪਾਈ ਆ ਅਤੇ ਚਿੱਲੀ ਫਲੇਕਸ ਪਾਇਆ ਥੋੜ੍ਹਾ ਜਿਹਾ, ਅਤੇ ਤੁਸੀਂ ਚਾਹੋ ਤਾਂ ਕਸ਼ਮੀਰੀ ਲਾਲ ਮਿਰਚ ਵੀ ਪਾ ਸਕਦੇ ਆ ਵਧੀਆ ਕਲਰ ਲਈ। ਫਿਰ ਇਹਦੇ ਵਿੱਚ ਉਬਲਿਆ ਹੋਇਆ ਪਾਸਤਾ ਪਾਇਆ ਮੈਂ। ਪਾਸਤੇ ਨੂੰ ਮੈਂ ਪਹਿਲੇ ਉਬਾਲ ਕੇ ਰੱਖ ਲਿਆ ਸੀ। ਤੁਸੀਂ ਦੇਖ ਸਕਦੇ ਹੋ ਕਿੰਨਾ ਖਿਲਿਆ ਖਿਲਿਆ ਪਾਸਤਾ ਹੈ। ਚੰਗੀ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਲੈਣਾ ਆ। ਫਿਰ ਇਹਦੇ ਵਿੱਚ ਆਪਾਂ ਲਾਸਟ ਦੇ ਵਿੱਚ ਪਾਉਣਾ ਇੱਕ ਚਮਚ ਬਟਰ, ਜਿਹਦੇ ਨਾਲ ਬਹੁਤ ਹੀ ਵਧੀਆ ਟੇਸਟ ਆ ਜਾਂਦਾ ਹੈ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਸਕਿਪ ਵੀ ਕਰ ਸਕਦੇ ਆ। ਅਤੇ ਆਪਣਾ ਬਹੁਤ ਹੀ ਟੇਸਟੀ ਸਟਰੀਟ ਸਟਾਈਲ ਪਾਸਤਾ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ ਤੇ ਨਵੇਂ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।